ਨਮਸਕਾਰ, sach kahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਸੁਪਰੀਮ ਕੋਰਟ ਵਿੱਚ ਨਾਗਰਿਕਤਾ ਸੰਸ਼ੋਧਨ ਕਾਨੂੰਨ CAA ਦੇ ਖਿਲਾਫ ਦਾਇਰ 237 ਯਾਚਿਕਾਵਾਂ ਤੇ ਸੁਣਵਾਈ ਹੋਈ। ਇਹਨਾਂ ਯਾਚਿਕਾਵਾਂ ਵਿੱਚ 20 ਵਿੱਚ ਕਾਨੂੰਨ ਤੇ ਰੋਕ ਲਗਾਉਣ ਦੀ ਕੀਤੀ ਗਈ ਮੰਗ। ਕੇਂਦਰ ਸਰਕਾਰ ਤਰਫੋਂ ਸੋਲੀਸਿਟਰ ਜਨਰਲ SG Tushar Mehta ਨੇ ਜਵਾਬ ਦਾਖਲ ਕਰਨ ਦੇ ਲਈ 4 ਹਫ਼ਤਿਆਂ ਦਾ ਮੰਗਿਆ ਸਮਾਂ। ਕੋਰਟ ਨੇ ਉਹਨਾਂ ਨੂੰ 3 ਹਫ਼ਤਿਆਂ ਦਾ ਸਮਾਂ ਦਿੱਤਾ। ਝਾਰਖੰਡ ਦੇ ਸਾਬਕਾ ਮੁੱਖ ਮੰਤਰੀ hemant soren ਦੀ ਭਾਬੀ ਅਤੇ ਵਿਧਾਇਕ ਸੀਤਾ ਸੋਰੇਨ ਨੇ ਮੰਗਲਵਾਰ ਨੂੰ BJP ਜੁਆਇਨ ਕਰ ਲਈ। ਦਿੱਲੀ ਵਿੱਚ BJP ਦੇ ਮੁੱਖ ਦਫ਼ਤਰ ਵਿੱਚ ਵਿਨੋਦ ਤਾਵੜੇ ਨੇ ਉਹਨਾਂ ਨੂੰ ਪਾਰਟੀ ਦੀ ਮੈਂਬਰਸ਼ਿਪ ਦਵਾਈ। ਇਸ ਮੌਕੇ ਸੀਤਾ ਸੋਰੇਨ ਨੇ ਕਿਹਾ ਕਿ ਝਾਰਖੰਡ ਦੇ ਮਹਾਨ ਸੋਰੇਨ ਪਰਿਵਾਰ ਨੂੰ ਛੱਡ ਕੇ ਮੋਦੀ ਜੀ ਦੇ ਵਿਸ਼ਾਲ ਪਰਿਵਾਰ ਵਿੱਚ ਸ਼ਾਮਲ ਹੋ ਰਹੀ ਹਾਂ। ਮੋਦੀ ਜੀ ਤੇ ਲੋਕਾਂ ਦੇ ਵਿਸ਼ਵਾਸ ਨੂੰ ਦੇਖਦੇ ਹੋਏ ਇਸ ਪਰਿਵਾਰ ਵਿੱਚ ਸ਼ਾਮਲ ਹੋ ਰਹੀ ਹਾਂ। ਚੋਣ ਆਯੋਗ ਨੇ IPS Sanjay Mukherjee ਨੂੰ ਪੱਛਮੀ ਬੰਗਾਲ ਦਾ ਨਵਾਂ director general of police DGP ਕੀਤਾ ਨਿਯੁਕਤ। ਇੱਕ ਦਿਨ ਪਹਿਲਾਂ ਆਯੋਗ ਨੇ ਪੱਛਮੀ ਬੰਗਾਲ ਦੇ DGP Rajiv Kapoor ਅਤੇ 6 ਸੂਬਿਆਂ ਦੇ ਗ੍ਰਹਿ ਸਚਿਵ ਨੂੰ ਅਹੁਦੇ ਤੋਂ ਹਟਾ ਦਿੱਤਾ ਸੀ। ਇਸ ਦੇ ਬਾਅਦ ਆਯੋਗ ਨੇ ਸੂਬਾ ਸਰਕਾਰ ਤੋਂ 3 ਨਾਮ ਮੰਗੇ ਸਨ। ਸਰਕਾਰ ਨੇ ਵਿਵੇਕ ਸਹਾਇ, ਸੰਜੇ ਮੁਖਰਜੀ ਅਤੇ ਰਾਜੇਸ਼ ਕੁਮਾਰ ਦਾ ਨਾਮ ਦਿੱਤਾ ਸੀ। ਅਮਰੀਕਾ ਵਿੱਚ ਭਾਰਤ ਦੇ ਰਾਜਦੂਤ ਰਹੇ Taranjit Singh Sandhu ਹੁਣ ਅਜਮਾਉਣਗੇ ਸਿਆਸਤ ਵਿੱਚ ਹੱਥ। ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ। ਉਹ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋ ਗਏ। ਚਰਚਾ ਹੈ ਕਿ ਉਹਨਾਂ ਨੂੰ ਭਾਜਪਾ ਅੰਮ੍ਰਿਤਸਰ ਤੋਂ ਲੜਵਾ ਸਕਦੀ ਹੈ ਲੋਕ ਸਭਾ ਚੋਣਾਂ। ਉਹ ਬੀਤੇ 15 ਦਿਨਾਂ ਤੋਂ ਅੰਮ੍ਰਿਤਸਰ ਵਿੱਚ ਹੀ ਸਨ। ਨਾਲ ਹੀ ਉਹਨਾਂ ਦੇ ਇਲਾਕੇ ਦੇ ਲੋਕਾਂ ਦੇ ਨਾਲ ਉਹਨਾਂ ਨੇ ਰਾਬਤਾ ਕਾਇਮ ਕੀਤਾ। ਉੱਥੇ ਮੂਲ ਰੂਪ ਤੋਂ ਉਹ ਪੰਜਾਬ ਦੇ ਹੀ ਰਹਿਣ ਵਾਲੇ ਹਨ। ਗੈਂਗਸਟਰ ਜਰਨੈਲ ਸਿੰਘ ਉਰਫ ਰਾਣਾ ਮਨਸੂਰਪੁਰੀਆ ਦੀ ਗੋਲੀ ਦੇ ਨਾਲ ਸ਼ਹੀਦ ਹੋਏ CIA police staff ਦੇ ਕਾਂਸਟੇਬਲ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਨਾਲ ਮਿਲ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, ਜਿੱਥੇ ਉਹਨਾਂ ਨੇ ਸ਼ਹੀਦ ਕਾਂਸਟੇਬਲ ਦੇ ਪਿਤਾ, ਮਾਤਾ ਅਤੇ ਪਤਨੀ ਦੇ ਨਾਲ ਸੰਵੇਦਨਾ ਵਿਅਕਤ ਕੀਤੀ ਅਤੇ ਉਹਨਾਂ ਦਾ ਦੁੱਖ ਸਾਂਝਾ ਕੀਤਾ। ਮੁੱਖ ਮੰਤਰੀ ਮਾਨ ਨੇ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਕਿ ਦੁੱਖ ਦੀ ਇਸ ਘੜੀ ਦੇ ਵਿੱਚ ਪੰਜਾਬ ਸਰਕਾਰ ਉਹਨਾਂ ਦੇ ਹਰ ਮਸਲੇ ਤੇ ਦੇਵੇਗੀ ਸਾਥ। ਪੰਜਾਬ ਵਿੱਚ ਇਸ ਵਾਰ ਹੋਣ ਵਾਲੇ ਚੋਣਾਂ ਦੇ ਵਿੱਚ ਸੁਰੱਖਿਆ ਦੇ ਕੜੇ ਇੰਤਜ਼ਾਮ ਰਹਿਣਗੇ। ਸਾਰੇ 24,433 ਪੋਲਿੰਗ ਸਟੇਸ਼ਨਾਂ ਤੇ ਲਾਈਵ ਵੈਬਕਾਸਟਿੰਗ ਕੀਤੀ ਜਾਏਗੀ। ਇਸ ਤੋਂ ਇਲਾਵਾ 25 ਅਰਧ ਸੈਨਿਕ ਬਲ ਦੀ ਕੰਪਨੀਆਂ ਸੂਬੇ ਵਿੱਚ ਕੀਤੀਆਂ ਗਈਆਂ ਤੈਨਾਤ। ਲੋੜ ਪੈਣ ਤੇ ਹੋਰ ਕੰਪਨੀਆਂ ਮੰਗਵਾਈਆਂ ਜਾਣਗੀਆਂ। 1.5 ਲੱਖ ਪੋਲਿੰਗ ਸਟਾਫ ਪ੍ਰਯੋਗ ਕੀਤਾ ਜਾਏਗਾ। ਉੱਥੇ ਪੋਲਿੰਗ ਸਟੇਸ਼ਨਾਂ ਦੀ ਗਿਣਤੀ ਵਧਾਉਣ ਦੀ ਵੀ ਹੈ ਸੰਭਾਵਨਾ। 10,000 ਵਾਹਨ ਚੋਣ ਵਿੱਚ ਪ੍ਰਯੋਗ ਕੀਤੇ ਜਾਣਗੇ।
Congress ਦੇ ਸੀਨੀਅਰ ਲੀਡਰ navjot sidhu ਇੱਕ ਵਾਰ ਮੁੜ ਤੋਂ ਕ੍ਰਿਕਟ ਵਿੱਚ ਕਰਨ ਜਾ ਰਹੇ ਨੇ ਵਾਪਸੀ। ਉਹ ਇੰਡੀਅਨ ਪ੍ਰੀਮੀਅਰ ਲੀਗ IPL 2024 ਵਿੱਚ ਕਮੈਂਟਰੀ ਕਰਦੇ ਹੋਣਗੇ ਨਜ਼ਰ। ਸ਼ੁਰੂਆਤ 22 ਮਾਰਚ ਤੋਂ ਹੋਣ ਵਾਲੇ ਪਹਿਲੇ ਮੈਚ ਤੋਂ ਹੋਏਗੀ। ਸਟਾਰ ਸਪੋਰਟਸ ਨੇ ਸੋਸ਼ਲ ਮੀਡੀਆ ਅਕਾਊਂਟਸ ਤੇ ਪੋਸਟ ਪਾ ਕੇ ਇਸ ਦੀ ਜਾਣਕਾਰੀ ਦਿੱਤੀ। ਲਿਖਿਆ, "Sardar of commentary box is back." Sidhu ਨੇ ਵੀ ਇਸ ਐਕਸ ਨੂੰ ਕੀਤਾ ਰੀਟਵੀਟ। ਹਰਿਆਣਾ ਦੇ ਰੋਹਤਕ ਦੀ ਦਾਦਾ ਪੰਡਿਤ ਲਖਮੀ ਚੰਦ ਸੂਬਾ ਪ੍ਰਦਰਸ਼ਨ ਅਤੇ ਦ੍ਰਿਸ਼ ਕਲਾ ਵਿਸ਼ਵ ਵਿਦਿਆਲਿਆ ਵਿੱਚ ਸਾਈਬਰ ਅਪਰਾਧ ਵਿਸ਼ੇ ਤੇ ਜਾਗਰੂਕਤਾ ਪ੍ਰੋਗਰਾਮ ਕੀਤਾ ਗਿਆ ਆਯੋਜਿਤ। ਪ੍ਰੋਗਰਾਮ ਵਿੱਚ ਹਰਿਆਣਾ ਸੂਬਾ ਮਹਿਲਾ ਆਯੋਗ ਦੀ ਚੇਅਰਪਰਸਨ ਰੇਨੂ ਭਾਟੀਆ ਪਹੁੰਚੀ। ਇਸ ਦਰਮਿਆਨ ਰੇਨੂ ਭਾਟੀਆ ਨੇ ਓਯੋ ਕੰਪਨੀ ਨੂੰ ਦੱਸਿਆ ਅਪਰਾਧ ਦਾ ਅੱਡਾ। ਪਿਛਲੇ ਦਿਨੀ ਫਰੀਦਾਬਾਦ ਦਾ ਇੱਕ ਕੇਸ ਆਇਆ ਸੀ, ਜਿਸ ਵਿੱਚ ਕੁਝ ਦੁਕਾਨਦਾਰਾਂ ਨੇ ਓਯੋ ਕੰਪਨੀ ਦੇ ਖਿਲਾਫ ਦਿੱਤੀ ਸੀ ਸ਼ਿਕਾਇਤ। ਲੋਕ ਸਭਾ ਚੋਣਾਂ ਦੀ ਤਰੀਕ ਦਾ ਐਲਾਨ ਹੋਣ ਦੇ ਬਾਅਦ BJP ਨੇ ਹਰਿਆਣਾ ਵਿੱਚ ਚੋਣ ਦਾ ਕੀਤਾ ਸ਼ੰਖਨਾਦ। ਕਰਨਾਲ ਦੇ ਵਿੱਚ ਘਰੌਂਡਾ ਦੀ ਅਨਾਜ ਮੰਡੀ ਵਿੱਚ BJP ਦੇ ਕੌਮੀ ਸਕੱਤਰ ਜੇਪੀ ਨੱਡਾ ਨੂੰ ਪਹੁੰਚਣਾ ਸੀ, ਲੇਕਿਨ ਉਹ ਐਨ ਵਕਤ ਤੇ ਦਿੱਲੀ ਵਿੱਚ ਮੀਟਿੰਗ ਹੋਣ ਕਾਰਨ ਨਹੀਂ ਪਹੁੰਚ ਪਾਏ। ਮੁੱਖ ਮੰਤਰੀ ਨਾਇਬ ਸੈਣੀ ਨੇ ਆਪਣੇ ਸੰਬੋਧਨ ਵਿੱਚ ਮਨੋਹਰ ਲਾਲ ਨੂੰ ਸਿਆਸੀ ਗੁਰੂ ਦੱਸਿਆ। ਹਰਿਆਣਾ ਵਿੱਚ ਮੰਤਰੀ ਮੰਡਲ ਵਿਸਤਾਰ ਨੂੰ ਲੈ ਕੇ ਹੋ ਰਹੀ ਚਰਚਾਵਾਂ ਦੇ ਵਿੱਚ ਸਾਬਕਾ ਗ੍ਰਹਿ ਮੰਤਰੀ anil vij ਨੇ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਇਸ ਦੇ ਬਾਰੇ ਅਜੇ ਕੁਝ ਪਤਾ ਨਹੀਂ ਹੈ, ਜਦਕਿ ਕਿਆਸ ਇਹ ਲਗਾਏ ਜਾ ਰਹੇ ਹਨ ਵਿਜ ਨੂੰ ਮੰਤਰੀ ਮੰਡਲ ਵਿੱਚ ਸਾਬਕਾ ਡਿਪਟੀ ਸੀਐਮ ਦੁਸ਼ਯੰਤ ਚੌਟਾਲਾ ਵਾਲੇ ਵਿਭਾਗ ਮਿਲ ਸਕਦੇ ਹਨ। anil vij ਅੱਜ ਚੰਡੀਗੜ੍ਹ ਵਿੱਚ ਵਿਧਾਨ ਸਭਾ ਪਹੁੰਚੇ ਸਨ, ਜਦੋਂ ਉਹਨਾਂ ਨੇ ਪੱਤਰਕਾਰਾਂ ਨੂੰ ਦੱਸਿਆ ਸੀ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sach kahoon Punjabi ਚੈਨਲ।